ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜਿਵੇਂ ਨਾ ਆਪਾਂ ਐਮਪੀ ਰਾਜਸਥਾਨ ਦੇ ਵਿੱਚ ਨਾ ਕਹਿ ਦਿੰਦੇ ਵੀ ਪੰਜ ਚਾਰ ਦਿਨ ਦੇ ਵਿੱਚ ਸੀਜ਼ਨ ਖਤਮ ਹੋ ਜਾਂਦਾ, ਐਤਕੀ ਪੰਜਾਬ ਦੇ ਵਿੱਚ ਵੀ ਉਹੀ ਹਾਲਾਤ ਆ। ਅੱਜ ਮਸ਼ੀਨ ਆਪਣੀ ਚੱਲਦੀ ਨਹੀਂ, ਚੌਥਾ ਦਿਨ, ਚੌਥਾ ਦਿਨ ਆ ਭਜਨ ਨਾ, ਅੱਜ ਚੌਥਾ ਦਿਨ ਆ ਸੀਜ਼ਨ ਆ ਜਿਹੜਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਆਪਾਂ ਜਿੱਥੇ ਹੈਗੇ ਆ ਨਾ ਫੱਤਣ ਵਾਲਾ, ਫੱਤਣ ਵਾਲਾ ਪਿੰਡ ਦੇ ਵਿੱਚ, ਇੱਥੇ ਸੀਜ਼ਨ ਬਾਈ ਕਲੀਅਰ ਹੋ ਗਿਆ ਅੱਜ।
ਚੌਥਾ ਦਿਨ ਜੀ।
ਬਸ ਆਹ ਲਾਸਟ ਖੇਤ ਵੱਢਣ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਅੱਜ ਥੋੜ੍ਹਾ ਜਿਹਾ ਟਾਈਮ ਜਿਹਾ ਨਹੀਂ ਲੱਗਿਆ, ਕੁਛ ਦੁਪਹਿਰੇ ਇੰਜਣ ਨਾਲ ਰੇਡੀਏਟਰ 'ਚ ਹਵਾ ਨਹੀਂ ਮਾਰੀ, ਕੱਲ੍ਹ ਰਾਤ ਇੱਥੇ ਖੇਤ 'ਚ ਖੜ੍ਹੇ ਤੇ ਟੈਂਪਰੇਚਰ ਥੋੜ੍ਹੀ ਸੂਈ ਲੱਗ ਗਈ ਦੀ ਚੱਕਣ, ਉਹਦੇ ਕਰਕੇ ਜਾਲੀ ਜੂਲੀ ਝਾੜਨੇ 'ਚ ਬਿਜੀ ਰਹੇ ਅੱਜ। ਬਾਕੀ ਲੱਗੇ ਹੋਏ ਆ ਹਰਿੰਦੇ ਬਾਈ ਦੇ। ਆ ਜਾ ਬਾਈ ਹਰਿੰਦੇ, ਕਿੱਦਾਂ?
ਆਓ ਜੀ ਹਰੰਦਾ ਬਾਈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ NINDER ਜੀ।
ਇਹ ਵੀ ਗੁਜਰਾਤ ਦੇ ਲਾ ਤੂੜੀ ਵਾਲੀ ਮਸ਼ੀਨ ਲੈ ਕੇ ਆਂਦਾ ਹੈ। ਵਧੀਆ ਰਹਿ ਲੱਗ ਗਿਆ ਸੀਜ਼ਨ?
ਵਧੀਆ ਵਧੀਆ ਲੱਗ ਵਧੀਆ ਲੱਗ ਗਿਆ, ਵਧੀਆ ਲੱਗ।
ਹੈਂ, ਵਧੀਆ ਲੱਗ ਗਿਆ। ਕਿੰਨੀ ਕੁ ਟਰਾਲੀ ਬਣਾਇਆ ਬਾਈ?
ਟਰਾਲੀ ਅਸੀਂ ਬਣਾ ਹੀ ਦਿੱਤੀ ਉੱਥੇ ਤਿੰਨ ਸੌ ਦੇ ਕਰੀਬ।
ਇਹ ਸਾਰੇ ਇਕੱਠੇ ਹੀ ਜਾਂਦੇ ਆ, ਗੈਂਗ ਇਹਨਾਂ ਦਾ ਪੂਰਾ ਗਰੁੱਪ ਹੁੰਦਾ। ਨਿੰਮੇ ਬਾਈ ਦਾ ਮਸ਼ੀਨਾਂ, ਨਿੰਮੇ ਦੀਆਂ ਹੋਰ ਮਸ਼ੀਨਾਂ ਵੀ ਨਾਲ ਹੁੰਦੀਆਂ।
ਹਾਂ ਹਾਂ ਹੁੰਦੀਆਂ ਨਾਲ ਆਪਣੇ ਫ- ਨਾਲ ਹੀ ਫੱਤਣ ਵਾਲਾ ਜੋਤ ਮੁੰਡਾ ਸੰਧੂ ਆ, ਉਹਦੀਆਂ ਹੁੰਦੀਆਂ।
ਹਾਂ, ਉਹ ਕੇ ਐਸ ਵਾਲਾ ਵੀਰ, ਉਹ ਉਹਦੇ ਰੋਡ ਤੇ ਘਰ ਆ।
ਕੇ ਐਸ ਵਾਲਾ ਵੀਰ। ਹਾਂ ਹਾਂ, ਹੁਣ ਉਹ ਆਪ ਤਾਂ ਇੰਗਲੈਂਡ ਜਾ ਵੜਿਆ, ਉਹਦਾ ਚਾਚਾ ਜੀ ਲੈ ਕੇ ਜਾਂਦੇ ਨਾਲ ਆਪਣੇ।
ਠੀਕ ਠੀਕ ਆ, ਠੀਕ ਆ। ਮੈਂ ਆਹੋ ਮੈਂ ਆਪਣੇ ਮੈਂ ਨਾ ਦੇਖੀਆਂ, ਉਹ ਉਹ ਰੋਡ ਤੇ ਖੜੀ ਹੁੰਦੀ ਆ ਕੇ ਐਸ ਮਸ਼ੀਨ ਉਹ।
ਹਾਂ।
ਹਾਂਜੀ।
ਹੂੰ, ਆਹ ਰੋਡ ਦੇ ਉੱਪਰ ਢਾਣੀ ਉਹਨਾਂ ਦੀ।
ਬਾਕੀ ਇਹਦਾ ਹਾਂ ਇਹਦਾ ਭਾਈ ਬਾਹਰ ਇੰਗਲੈਂਡ 'ਚ ਬਾਈ, ਉਹਦਾ ਬਹੁਤ ਧੰਨਵਾਦ ਕਰਦੇ ਆ ਵੀਡੀਓ ਜਰੀਏ ਵੀ ਕੱਲ ਉਹ ਕਹਿੰਦੇ, ਕਹਿੰਦਾ ਵੀ ਉਹ ਕਹਿੰਦਾ ਵੀ ਗੱਲ ਕਰਾ ਉਹਦੇ ਨਾਲ ਮੇਰੀ।
ਹਾਂ ਹਾਂ, ਉਹਨੂੰ ਬ੍ਰੇਕ ਟਾਈਮ ਸੀ, ਛੁੱਟੀ ਨਹੀਂ ਮਿਲੀ ਬਾਅਦ ਚ।
ਹਾਂ, ਉਹਨੇ ਸ਼ਾਮ ਕੋ ਛੁੱਟੀ ਲਈ ਵਿਚਾਰੇ ਨੇ, ਉੱਥੇ ਕੰਮ ਕਰਦੇ ਨੇ, ਵੀ ਮੇਰੀ ਗੱਲ ਕਰਾ, ਗੱਲ ਹੋਈ ਨਹੀਂ ਗੱਲ ਉਹਦੇ ਗੱਲ।
ਗੱਲ ਫੇਰ ਨਹੀਂ ਆਈ, ਦਸ ਮਿੰਟ ਦੀ ਬ੍ਰੇਕ ਸੀ ਨਾ ਉਹਦੇ ਕੋਲ।
ਹਾਂ, ਹੋਰ ਰਹਿੰਦੇ ਬਾਈ, ਕਿੰਨੀ ਟਰਾਲੀ ਕਰਿਆ ਇਹਦਾ?
ਬਹੁਤ ਵਧੀਆ, ਬਹੁਤ ਵਧੀਆ ਬਾਈ। ਤਿੰਨ ਸੌ ਪਲੱਸ ਹੀ ਕਰਨ ਦੀ ਉੱਥੇ।
ਠੀਕ ਆ, ਇਹ ਵਧੀਆ ਹੋ ਗਿਆ ਕੰਮ।
ਹੂੰ, ਵਧੀਆ ਹੋ ਗਿਆ। ਮਸ਼ੀਨ ਤਾਂ ਜ਼ਿਆਦਾ ਸੀ ਇਸ ਵਾਰ, ਪਰ ਫਿਰ ਵੀ ਆਪਣੇ ਕੋਲੇ ਪੁਰਾਣੇ ਅੱਡੇ ਦੇ ਬੰਦਿਆਂ ਕੋਲੇ, ਜਿਨ੍ਹਾਂ ਕੋਲੇ, ਉਹਨਾਂ ਦਾ ਬਚਾਅ ਹੋ ਗਿਆ।
ਉਹਦੇ ਜਿਹੜੇ ਪੁਰਾਣੇ ਅੱਡੇ ਆ ਨਾ, ਜਿਹੜੇ ਜਿਨ੍ਹਾਂ ਕੋ ਹੁਣ ਮੈਨੂੰ ਤੈਨੂੰ ਮੈਂ ਦੱਸਾਂ, ਅਸੀਂ ਇਹ ਕਹੀ ਜਾਵੇ ਆਖੇ ਗੁਜਰਾਤ ਦੇ ਵਿੱਚ ਘਾਟਾ ਖਾਵਾਂਗੇ, ਮੈਂ ਘਾਟਾ ਨਹੀਂ ਖਾਂਦੇ, ਟਿਕ ਕੇ ਬੈਠੇ ਰਹੋ, ਕਾਹਲੀ ਨਾ ਕਰੋ, ਹਨਾ, ਨਹੀਂ ਘਾਟਾ ਖਾਂਦੇ ਆ।
ਹੂੰ, ਬਿਲਕੁਲ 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 ਬਿਲਕੁਲ। ਹੂੰ ਹੂੰ, ਨਹੀਂ ਕਰਦਾ, ਨਹੀਂ ਚਾਹੀਦਾ, ਬਿਲਕੁਲ ਬਿਲਕੁਲ।
ਮਹਾਰਾਜ ਦੀ ਕਿਰਪਾ, ਸ਼ਾਮ ਦਾ ਟਾਈਮ ਆ, ਘਾਟਾ ਖਾਧਾ ਵੀ ਕਿਸੇ ਨੇ, ਹਨਾ। ਹੁਣ ਆਹ ਰਾਜਸਥਾਨ ਕੋਟੇ ਚੱਲਦੇ ਤੇ ਮਸ਼ੀਨਾਂ ਆਖੇ ਜੀ ਫਲਾ ਲਾਲਾ ਮੱਚ ਗਈ, ਮਸ਼ੀਨ ਆ ਗਈ, ਮਸ਼ੀਨ ਆ ਗਈ, ਆਏ ਮਸ਼ੀਨਾਂ ਕਾ ਉੜ ਗਈਆਂ, ਰਹਿ ਏਰੀਆ ਖੜਾ ਰਹਿ ਗਿਆ ਮਗਰ ਹੈ।
ਹੂੰ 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 ਹੂੰ।
ਹਰਿਆਣਾ ਚੱਲ ਪਿਆ ਨਾਲ।
ਕੋਟੇ ਮੈਨੂੰ ਲੱਗਦਾ ਮੈਂ ਸਾਰਿਆਂ ਨਾਲੋਂ ਜ਼ਿਆਦਾ ਕੰਮ ਤੂੰ ਕੀਤਾ ਹੋਊਗਾ।
ਨਹੀਂ ਚੱਲ ਆਪਣੇ ਉੱਪਰ ਤਾਂ ਬਹੁਤ ਆ।
ਨਹੀਂ ਨਹੀਂ, ਫਿਰ ਵੀ ਕੰਮ ਜਿਹੜੀ ਆਮ ਪੱਧਰ ਤੇ ਵੇਖਿਆ ਜਾਵੇ ਤਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋਇਆ ਤੁਸੀਂ।
ਨਹੀਂ ਆਪਾਂ ਮੈਂ ਤੈਨੂੰ ਦੱਸਿਆ ਨਹੀਂ, ਮੈਂ ਉਹ ਅਠਾਰਾਂ ਤਰੀਕ ਨੂੰ ਆਇਆ, ਸੋਲਾਂ ਤਰੀਕ ਨੂੰ ਮਸ਼ੀਨ ਬੰਦ ਕਰੀ ਆ ਮੈਂ।
ਹਾਂ। ਹੂੰ
ਲੋਕ ਦਸ ਨੂੰ ਆਪਣੇ ਮਸ਼ੀਨਾਂ ਸਾਰੀਆਂ ਪੰਜਾਬ ਹਰਿਆਣੇ ਵਾਲੀ ਮਸ਼ੀਨਾਂ ਆ ਕੇ ਇੱਧਰ ਲੱਗ ਗਈਆਂ ਵੀਆਂ।
ਹੂੰ।
ਹਾਂ, ਬਾਕੀ ਐਨ ਵੀ ਮਹਾਰਾਜ ਦੀ ਕਿਰਪਾ ਕਰ ਬਹੁਤ ਵਧੀਆ ਰਹਿ ਗਏ ਕੋਟੇ ਦਾ ਨਜ਼ਾਰਾ ਹੀ ਲਿਆ ਤੇ ਬਾਈ ਕੋਟੇ ਨੇ ਐਤਕੀ, ਕੋਟੇ ਨੂੰ ਨਹੀਂ ਭੁੱਲਦੇ ਛੇਤੀ ਵੀ ਇੰਨੇ ਮੰਦੇ ਸੀਜ਼ਨ ਦੇ ਵਿੱਚ ਜਿਹੜੇ ਸਟੇਟ ਦੇ ਵਿੱਚ ਸੀਜ਼ਨ ਲੱਗ ਗਈ ਉਹ ਥੋੜੀ।
ਹਾਂ, ਬਿਲਕੁਲ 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 ਬਿਲਕੁਲ। ਹਾਂ ਹਾਂ। ਮੰਦਾ ਬਈ ਨਵਿਆਂ ਵਾਸਤੇ ਸੀ ਤੇ ਕੀਤਾ ਵੀ ਨਵਿਆਂ ਨੇ ਆ, ਜਿਨ੍ਹਾਂ ਨੇ ਕਿਸੇ ਦੀਆਂ ਸੁਣੀਆਂ ਸੁਣਾਈਆਂ ਤੇ ਵਿਸ਼ਵਾਸ ਕਰਕੇ ਆਪਾਂ ਪੱਚੀ ਤੀਹ ਲੱਖ ਦੀ ਮਸ਼ੀਨ ਲੈ ਕੇ ਜਾ ਵੜਨਾ ਕਿਤੇ, ਹਨਾ, ਅੱਗੋਂ ਜਾ ਕੇ।
<laughs> ਸਹੀ ਗੱਲ ਆ। ਹਾਂ, ਸਹੀ ਗੱਲ ਆ। ਯਾਰ ਹੁਣ ਕਈ ਬੰਦੇ ਮੈਨੂੰ ਕਹਿੰਦੇ, ਮੈਨੂੰ ਕਈ ਫੋਨ ਆਉਂਦੇ ਆ, ਬਾਈ ਤੂੰ ਵੀਡੀਓ ਯਾਰ ਮਸ਼ੀਨਾਂ ਦੀਆਂ ਪਾਉਣਾ ਤੇ ਤੇਰੀਆਂ ਵੀਡੀਓ ਦੇਖ ਕੇ ਜਾ ਬਾਈ।
ਹੂੰ,
ਮੈਂ ਮੈਂ ਕਿਹਾ ਅਸੀਂ ਤਾਂ ਕਿਸੇ ਦੀ ਵੀਡੀਓ ਦੇਖ ਕੇ ਗਏ ਨਹੀਂ ਯਾਰ।
ਗਏ ਨਹੀਂ।
ਹੈਂ, ਮੇਰੀ ਗੱਲ ਸੁਣਾ, ਹੁਣ ਤੇਰੇ ਕੋਲ ਟਰੈਕਟਰ ਆ, ਜੇ ਮੈਂ ਹੁਣ ਟਰੈਕਟਰ ਕਹਾਂ ਵੀ ਮੈਂ ਉਹ ਪਹਾੜੀ ਤੇ ਚੜਾ ਦੇਵਾਂ, ਉੱਪਰ ਪਹਾੜੀ ਚੜਾ ਕੇ ਵੀਡੀਓ ਪਾ ਦੇਵਾਂ ਵੀ ਮੈਂ ਆਹ ਵੀਡੀਓ ਪਾਤੀ ਚੜਾ ਤਾ ਪਹਾੜੀ, ਤੂੰ ਚੜਾ ਲੇਗਾ ਯਾਰ?
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹਾਂ ਹਾਂ ਪਾਤੇ, ਹਾਂ ਨਹੀਂ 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 ਬਿਲਕੁਲ ਨਾ ਚੜਾਓ ਮੈਨੂੰ ਕਦੇ ਵੀ।
ਜੇ ਸਮਝਦਾਰ ਬੰਦਾ ਚੜਾ ਲੂ, ਮੂਰਖ ਦਾ ਤਾਂ ਕਹਿਣਾ ਹੀ ਕੀ ਆ।
ਹਾਂ
ਹੁਣ ਦੱਸ ਮੈਨੂੰ ਮੈਨੂੰ ਕਈ ਬੰਦੇ ਫੋਨ ਕਰ ਦਿੰਦੇ ਆ, ਬਾਈ ਯਾਰ ਤੂੰ ਵੀਡੀਓ ਪਾਉਣਾ ਤਾਂ ਇੰਨਾ ਸੀਜ਼ਨ ਚ ਕਮੈਨ ਹੋ ਬੇਗੀ, ਦੱਸ ਲੈ।
ਹਾਂ ਨਹੀਂ, ਵੀਡੀਓ ਵੇਖ ਕੇ ਬੇਸਬੂਸ ਤਾਂ ਨਹੀਂ ਬਣਦਾ ਬਈ। ਤੇ ਹਾਂ, ਭੇਡ ਚਾਲ ਜ਼ਰੂਰ ਗਿਣੀ ਜਾ ਸਕਦੀ ਆ।
ਭੇਡ ਚਾਲ ਉਹ ਉਹਦਾ ਅਲੱਗ ਆ ਉਹਦਾ ਯਾਰ।
ਹਾਂ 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 ਵਗੇ ਜਾਣਾ ਉਹਨੇ ਤਾਂ।
ਮੇਰੀ ਗੱਲ ਸੁਣ, ਜਿਹਨੇ ਭੇਡ ਚਾਲ ਕਰਨੀ ਆ ਉਹਦਾ ਚਾਹੇ ਵੀਡੀਓ ਦੇਖੇ ਜਾਂ ਨਾ ਦੇਖੇ, ਉਹਨਾਂ ਦਾ ਵਗੇ ਜਾਣਾ ਹਨਾ।
ਹਾਂ, ਜਿਹੜੇ ਹਾਲਾਤ ਬਾਹਰ ਆਪਾਂ ਵੇਖੇ ਨਾ ਵੀ ਲੋਕਾਂ ਨੇ ਕਹਿ ਰਿਹਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਾੜੇ ਆ, ਉਹ ਮਾੜੇ ਉਹਨਾਂ ਨੇ ਬਣਾਏ ਆ, ਕਿਸੇ ਨੇ ਨਹੀਂ ਬਣਾਏ ਸੀਗੇ।
ਬਾਕੀ <laughs> ਸਹੀ ਗੱਲ ਆ।
ਜਿਵੇਂ ਤੂੰ ਇੰਨੇ ਚਿਰ ਦਾ ਜਾਣਾ, ਤੇਰੇ ਕੋਲ ਟਿਕਾਣਾ, ਤੂੰ ਕਿਸੇ ਨੂੰ ਨਹੀਂ ਆਖਿਆ ਹੋਣਾ ਬਾਈ ਯਾਰ ਇੱਥੇ ਆ ਕੇ ਆ ਵੇਖ, ਤੈਨੂੰ ਤੈਨੂੰ ਗਰਾਊਂਡ ਰਿਐਲਿਟੀ ਦਾ ਪਤਾ ਹੋਊਗਾ ਉੱਥੇ।
ਨਾ ਵੀਰੇ, ਮੈਂ ਖੜਾ ਰਿਹਾ, ਅਸੀਂ ਭਰੋਸਾ ਰੱਖਿਆ ਵੀ ਹਨਾ ਖੱਟਾਂਗੇ।
ਹਾਂ ਹਾਂ, ਤੂੰ ਤੂੰ ਆਪਦੇ ਰੇਟ ਤੇ ਵੀ ਸਟੈਂਡ ਰੱਖਿਆ ਵੀ ਆਪਾਂ ਰੇਟ ਵੀ ਨਹੀਂ ਘਟਾਉਣਾ, ਤੇ ਕੰਮ ਵੀ ਮਹਾਰਾਜ ਦੀ ਕਿਰਪਾ ਨਾਲ ਤੇਰੇ ਕੋਲ ਪੂਰਾ ਵੀ ਰਿਹਾ।
ਹਾਂ ਹਾਂ, ਨਹੀਂ ਆਪਣੇ ਕੋਲ ਪੂਰਾ ਰਿਹਾ।
ਤੇ ਜਿਨ੍ਹਾਂ ਨੇ ਰੇਟ ਘਟਾਇਆ, ਕੰਮ ਉਹਨਾਂ ਨੇ ਵੀ ਨਹੀਂ ਕਰਨਾ।
ਨਾ ਨਾ ਨਾ, ਹੁਣ ਮੇਰੀ ਗੱਲ ਸੁਣ, ਆ ਤੁਹਾਡੇ ਸੀਜ਼ਨ ਚੱਲਦਾ ਰੇ, ਕੱਲ ਕਿਆ ਤੁਹਾਡਾ ਪਿੰਡ ਲੌਸਮੈਂਟ ਹੋਈ ਹੈ ਕਿ ਨਹੀਂ ਹੋਈ ਆ?
ਤੇ ਆਪਣ ਹਾਂ ਹਾਂ ਹੋਈ ਆ ਹੋਈ ਆ ਹੋਈ ਆ ਰੇਟ ਹੋਈ ਆ ਹੋਈ ਆ ਨੌ ਸੌ ਹਜ਼ਾਰ ਦੀ ਹੋਈ ਆ।
ਕਿਆ ਰੇਟ ਲੌਸਮੈਂਟ ਹੋਈ ਆ? ਨੌ ਸੌ ਹਜ਼ਾਰ ਰੁਪਏ ਦੀ ਲੌਸਮੈਂਟ ਹੋਈ ਆ ਇਹਨਾਂ ਦੇ ਪਿੰਡ, ਠੀਕ ਆ।
<laughs>
ਆਪਣੀ ਮਸ਼ੀਨ ਫੇਰ ਇਹਦੇ ਉਹੀ ਰੇਟ ਨੂੰ ਚੱਲਦੀ ਆ, ਉਹ ਫੇਰ ਖੜੀਆਂ ਨੇ ਖੜੀਆਂ ਖੜਨੀਆਂ ਇਕੱਠੀਆਂ ਹੀ ਆ ਸਾਰੀਆਂ।
ਚੱਲੀ ਜਾਂਦੀ ਪੂਰੇ ਰੇਟ ਨਾਲ, ਖੜੀਆਂ ਦੇ ਖੜੀਆਂ। ਹਾਂ ਹਾਂ ਬਿਲਕੁਲ ਬਿਲਕੁਲ।
ਇਹ ਨਹੀਂ ਹੈਗਾ ਵੀ ਜਾਂ ਜਿਹਨੇ ਰੇਟ ਘੱਟ ਕਰਤਾ ਉਹ ਉਹ ਮਹੀਨਾ ਚੱਲੂਗੀ, ਚੱਲੂ ਕਿੱਥੇ?
ਹਾਂ ਮਹੀਨਾ ਚੱਲੂ। ਹਾਂ,
ਚੱਲਣਾ ਸਾਰੀਆਂ ਨੇ ਉਨਾ ਹੀ ਆ, ਬਸ ਇਹਦਾ ਇੱਕ ਆਏ ਆ।
ਤੂੰ ਪੂਰੇ ਰੇਟ 'ਚ ਵੀ ਵੱਡੇ ਖੱਤੇ ਵੱਢੇ ਆ, ਟਿਕ ਕੇ ਕੰਮ ਕੀਤਾ। ਉਹਨਾਂ ਨੇ ਰੇਟ ਘਟਾ ਕੇ ਵੀ ਟੋਟੇ ਵੱਢਣੇ ਆ, ਤੁਰਦੇ ਫਿਰਦੇ ਨੇ ਕੰਮ ਕਰਨਾ
ਫੇਰ ਉਹ ਯਾਰ ਮੈਂ ਤੈਨੂੰ ਦੱਸਦਾ, ਉਰੇ ਦਾ ਆਟੋਮੈਟਿਕ ਏਰੀਆ ਨਿਬੜਦਾ।
ਨਿਬੜਦਾ।
ਹੁਣ ਝੋਨੇ 'ਚ ਅਸੀਂ ਗਿਆਰਾਂ ਵਜੇ ਚਲਾਉਣ ਤੇ ਆਹ ਟਾਈਮ ਨੂੰ ਮਸ਼ੀਨ ਉਹ ਮੋਟਰ ਪਰ ਲੈ ਜਾਂਦੇ ਤੇ ਅਸੀਂ, ਠੀਕ ਆ।
ਹਾਂ ਹੂੰ ਲੈ ਜਾਂਦੇ ਸੀ। ਹਾਂ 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 ਨਿਬੜ ਕੇ ਗਿਆ, ਸਹੀ ਗੱਲ।
ਕਿੱਲੇ ਆ ਤੇਰੇ ਆ ਕਿੰਨੇ ਕਿੱਲੇ ਸਾਰੇ ਦਿਹਾੜੀ ਚ ਨਿਬੇੜ ਗਿਆ ਤਾਂ ਮੈਂ ਵੀਹ ਬਾਈ ਕਿੱਲੇ ਤੇ।
ਹਾਂ, ਵੀਹ ਬਾਈ ਕਿੱਲੇ ਵੱਢ ਕੇ ਗਿਆ, ਸਹੀ ਗੱਲ।
ਫੇਰ ਉਹ ਅਸੀਂ ਸ਼ਾਮ ਨੂੰ ਸਤਾਰਾਂ ਅਠਾਰਾਂ ਕਿੱਲੇ ਹੋ ਜਾਣੇ, ਆਪਣਾ ਮੋਟਰ ਤੇ ਡੇਰਾ ਨਹਾਉਣਾ ਪੈ ਜਾਣਾ ਉੱਥੇ ਹੀ ਜਾ ਕੇ।
ਹਾਂ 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 ਉਹ ਨਵੇਂ ਬੰਦੇ ਨਵੇਂ ਬੰਦੇ ਨੇ ਬਈ, ਸਿਰਫ ਅਣਜਾਣ ਪੁਣੇ ਚ ਤੇ ਭੇਡ ਚਾਲ ਚ ਵੇਖੋ ਵੇਖ ਕੇ।
ਬਾਕੀ ਹਾਲਾਤ ਨਵੇਂ ਬੰਦਿਆਂ ਨੇ ਮਾੜੇ ਕਰੇ ਆ। ਹੂੰ ਸਹੀ ਗੱਲ ਆ। ਬਾਕੀ ਕਈ ਵੀਰ ਮੈਨੂੰ ਹਨਾ ਕਹਿਣਾ ਬਈ ਤੂੰ ਝੂਠ ਬੋਲਦਾ। ਬਾਈ ਮੈਂ ਝੂਠ ਬੋਲ ਕੇ ਮੇਰੇ ਕਿਹੜਾ ਖਾਤੇ 'ਚ ਆ ਜਾਣਾ ਕੁਛ? ਜੇ ਤਾਂ ਝੂਠ ਬੋਲ ਕੇ ਕੋਈ ਮਿਲਦਾ ਹੋਵੇ ਫਿਰ ਤਾਂ ਆਪਾਂ ਕਹੀ ਕਹੀਏ ਵੀ ਹੈ ਕਿ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਬਿਲਕੁਲ ਬਈ।
ਹੁਣ ਤੁਸੀਂ ਤੂੜੀ ਵਾਲੀ ਮਸ਼ੀਨ ਲੈ ਕੇ ਗਏ ਆ, ਠੀਕ ਆ।
ਹੂੰ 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 ਹੂੰ
ਜੇ ਹੁਣ ਤੂੰ ਤਿੰਨ ਸੌ ਟਰਾਲੀ ਦੱਸੀ ਆ ਤਾਂ ਠੀਕ ਆ, ਜੇ ਤੂੰ ਪੰਜ ਸੌ ਕਹਿ ਦੂੰਗਾ ਤੇਰੇ ਕਿਹੜਾ ਖਾ ਜੇਬ 'ਚ ਪੈਣੇ ਆ, ਪੈ ਜਾਣਗੇ।
ਹੂੰ ਬਿਲਕੁਲ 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 ਸਹੀ ਗੱਲ ਆ।
ਉਹਦਾ ਜਿੰਨੇ ਜਿੰਨੇ ਕਰੇ ਆ ਉਨੇ ਹੀ ਆਉਣੇ ਆ।
ਨਾ ਨਾ, ਤਿੰਨ ਸੌ ਜਿੰਨੇ ਤਿੰਨ ਸੌ ਭਰੀ ਆ, ਤਿੰਨ ਸੌ ਦੇ ਪੈਸੇ ਮਿਲਣੇ ਆ। <laughs> ਹਾਂ, ਨਾ ਹੀ ਮੇਰੇ ਪੰਜ ਸੌ ਦੱਸਣ ਨਾਲ ਕਿਸੇ ਨੂੰ ਕੋਈ ਭਾਅ ਵੀ ਜੇ ਮੈਂ ਪੰਜ ਸੌ ਦੱਸਤੀ ਤੇ ਯਾਰ ਉਹਨੂੰ ਕੁਝ ਮਿਲ ਜਾਣਾ।
ਹਾਂ, ਇਹ ਨਹੀਂ ਹੈਗਾ ਉਹ ਕਾਪੀਆਂ ਭਰਨ ਦਾ ਕੀ ਫਾਇਦਾ। ਸਹੀ ਗੱਲ ਆ। ਬਾਕੀ ਰਹਿੰਦੇ ਬਾਈ ਸੀਜ਼ਨ ਦੇਖਿਆ ਇਹੋ ਜਿਹਾ ਕਦੇ ਪੰਜ ਦਿਨਾਂ ਦਾ ਸੀਜ਼ਨ ਖਤਮ?
ਨਹੀਂ, ਸੀਜ਼ਨ ਤਾਂ ਬਈ ਪਤਾ ਕੀ ਗੱਲ ਆ, ਮਸ਼ੀਨਾਂ ਮਸ਼ੀਨਰੀ ਵਧਣ ਨਾਲ ਸੀਜ਼ਨ ਘਟਿਆ ਜ਼ਰੂਰ ਆ।
ਹਾਂ
ਤੇ ਪਰ ਕਾਰਨ ਕੀ ਆ ਵੀ ਪੁਰਾਣੇ ਬੰਦੇ ਜਿਵੇਂ ਤੁਹਾਡੇ ਵਰਗੇ ਝੱਲ ਜਾਣਗੇ, ਜਿਹੜੇ ਉਹ ਕਹਿੰਦੇ ਹੁੰਦੇ ਆ ਵੀ ਲੜਖੜਾਉਂਦੇ ਸੀਗੇ, ਉਹਨਾਂ ਨੂੰ ਔਖਾ ਹੋ ਜਾਣਾ ਆੜ ਕੱਢਣੀ।
ਹਾਂ ਸਹੀ ਗੱਲ ਆ। ਪੰਜ ਦਿਨ ਦੇ ਵਿੱਚ ਸਾਰਾ ਏਰੀਆ ਖਾਲੀ ਹੋ ਗਿਆ ਮੁਕਤਸਰ ਦਾ।
ਸਾਰਾ ਏਰੀਆ ਖਾਲੀ ਹੋਊਗਾ।
ਅੱਜ ਚੌਥਾ ਚੌਥਾ ਦਿਨ ਆ।
ਹਾਂ ਹਾਂ ਕਹਿ ਗਿਆ ਕਹਿ ਗਿਆ ਫਤਿਹ ਆ ਕੰਮ।
ਨਿੰਮਾ ਬਾਈ ਦੇ ਲਾਉਣ ਕਹਿ ਗਿਆ ਨਾ, ਕਹਿੰਦਾ ਫਤਿਹ ਆ ਕੰਮ ਆ, ਦੋ ਕਿੱਲੇ ਵੱਢ ਕੇ ਨਿੰਦੇ ਇਹਦੇ ਨਿੰਦੇ ਵਾਲੇ, ਬਸ ਕਹਿੰਦਾ ਬੰਦ ਕਰ ਦੋ, ਲਾਸਟ ਆ।
ਹਾਂ ਹਾਂ ਲਾਸਟ ਆ ਕਹਿੰਦਾ। ਹਾਂ, ਉਹਦੇ ਆਪਦੇ ਚਾਲੀ ਰਹਿ ਗਏ ਸੀ, ਉਹ ਵੀ ਦੋ ਲਾਤੀਆਂ, ਵੱਢ ਦੇਣੀਆਂ ਰਾਤ ਨੂੰ ਅੱਜ।
ਅੱਛਾ ਜੀ। ਉਹਦੇ ਆਪ ਦੇ ਚਾਲੀ ਕਿੱਲੇ ਦੇ ਉਹਨੇ ਦੋ ਲਾਤੀਆਂ, ਹੁਣ ਉਹ ਕਹਿੰਦਾ ਬਾਰਾਂ ਇੱਕ ਵਜੇ ਤੱਕ ਮੇਰਾ ਨਿਬੜੂ, ਕੱਲ ਨੂੰ ਅੱਠ ਕਿੱਲੇ ਆ ਕਹਿੰਦਾ ਤਿੰਨੇ ਮਸ਼ੀਨਾਂ ਕੋਲ, ਦੋ ਦੋ ਵੱਢਣੇ ਆ, ਦੇਖ ਲਓ।
ਫੇਰ ਕਿਆ ਫਾਇਦਾ, ਇਹ ਵੱਢ ਲੈਣਗੇ, ਉਹ ਵੱਢ ਲੈਣਗੇ।
ਹੈਂ ਨਹੀਂ ਨਹੀਂ ਆਪਾਂ ਕਾਹਨੂੰ ਯਾਰ ਕਰਨਾ ਇੰਨਾ। ਬਹੁਤ ਧੰਨਵਾਦ ਆ ਵਿਚਾਰੇ ਦਾ ਹਨਾ,
ਹੂੰ, ਅੱਠ ਕਿੱਲੇ ਆ।
ਬਿਲਕੁਲ ਬਿਲਕੁਲ।
ਬਹੁਤ ਬਾਈ ਵਧੀਆ ਸਾਫ਼ ਦਿਲ ਦਾ ਬੰਦਾ ਹੈ ਨਾ, ਕਦੇ ਐਂ ਫਰਕ ਨਹੀਂ ਰੱਖਿਆ ਹੈਗਾ ਨਿੰਮੇ ਨੇ ਵੀ ਮੇਰੇ ਕੋਲ ਮਸ਼ੀਨ ਬਾਹਰ ਤੇ ਆਈ ਹੈ ਨਾ, ਛੋਟੇ ਘੇਰੇ ਦਾ ਮੈਂ ਬੜੇ ਦਾ ਮੈਂ ਨਾ।
ਨਹੀਂ ਨਹੀਂ ਬਿਲਕੁਲ ਬਿਲਕੁਲ। ਹਾਂ, ਨਹੀਂ ਨਹੀਂ, ਮਾਣ ਰੱਖਿਆ ਤੁਹਾਡਾ, ਤੁਸੀਂ ਝੋਨੇ ਵੇਲੇ ਸਾਥ ਦੇ ਕੇ ਗਏ ਆ ਤੇ ਫਿਰ ਤੁਹਾਨੂੰ ਕਣਕ ਤੇ ਸੱਦਿਆ।
ਨਹੀਂ ਨਹੀਂ ਆਪਾਂ ਮੈਂ ਤਾਂ ਵੀ ਮੈਨੂੰ ਫੋਨ ਕਰਿਆ ਨੇ, ਮੈਂ ਆਪਾਂ ਝੂਠ ਨਹੀਂ ਇਹਦੇ ਕੋਲ ਬੋਲੇ।
ਹਾਂ।
ਇਹ ਮੈਨੂੰ ਕਹਿੰਦਾ ਨਰਿੰਦਰ ਮਸ਼ੀਨ ਕੈ ਤਰੀਕ ਨੂੰ ਆਊਗੀ?
ਹੂੰ
ਮੈਂ ਮਸ਼ੀਨ ਬਾਈ ਮੇਰੀ ਸੋਲਾਂ ਨੂੰ ਵਿਹਲੀ ਹੋਣੀ ਆ ਹਨਾ, ਮੈਂ ਜੇ ਸੋਲਾਂ ਨੂੰ ਤਾਂ ਨਿਕਲੂੰਗਾ ਤਾਂ ਤੇਰੇ ਕੋਲ ਅਠਾਰਾਂ ਨੂੰ ਆਊਂਗਾ, ਜੇ ਨਾ ਨਿਕਲਿਆ ਫੇਰ ਮੈਂ ਅਠਾਰਾਂ ਨੂੰ ਨਹੀਂ ਆਉਂਦਾ।
ਹੂੰ ਹੂੰ ਹੂੰ। ਅਠਾਰਾਂ ਨੂੰ ਆਉਂਦਾ। ਹਾਂ। ਹੂੰ
ਕਹਿੰਦਾ ਵੀ ਕਿਵੇਂ? ਮੈਂ ਕਿਹਾ ਵੀ ਅਠਾਰਾਂ ਨੂੰ ਨਹੀਂ, ਅਠਾਰਾਂ ਦੀ ਰਾਤ ਨੂੰ ਤੇਰੇ ਕੋਲ ਮਸ਼ੀਨ ਆ ਜਾਊਗੀ। ਅਠਾਰਾਂ ਦੀ ਰਾਤ ਨੂੰ ਪੰਪ ਤੇ ਮਸ਼ੀਨ ਲਾਤੀ ਤੀ, ਚਾਹੇ ਹਾਂ ਚਾਹੇ ਮੈਂ ਔਖਾ ਰਿਹਾ ਚਾਹੇ ਮੈਂ ਸੌਖਾ ਰਿਹਾ।
ਹੂੰ ਹੂੰ। ਕੋਟਾਂ ਚੱਲ ਗਿਆ। ਹੂੰ ਹੂੰ
ਅਸੀਂ ਰੋਟੀ ਬਾਈ ਤੂੰ ਹਿਸਾਬ ਲਾ ਲਈ, ਡੀਟ ਬਾਣੇ ਤੇ ਚੱਲੇ ਹੋਏ ਰੋਟੀ ਉੱਥੇ ਤੇ ਖਾਧੀ, ਸਾਢੇ ਚਾਰ ਸੌ ਕਿਲੋਮੀਟਰ ਪੈਂਦਾ, ਨਾਪ ਕੇ ਦੇਖ ਲਾ।
ਹੂੰ ਹੂੰ। ਬਸ,
ਰੋਟੀ ਅਸੀਂ ਤੇਰੇ ਇੱਥੇ ਮਲੋਟ ਆ ਕੇ ਖਾਧੀ ਆ, ਦੇਖ ਲਾ ਤੂੰ ਚੌਵੀ ਘੰਟੇ ਬਾਅਦ ਪਾਣੀ ਵੀ ਨਹੀਂ ਪੀਣ ਦਿੱਤਾ ਕਿਸੇ ਬੰਦੇ ਨੂੰ।
ਕਿਆ ਬਾਤ ਹੈ। ਹੂੰ ਹੂੰ
ਇੰਨੀ ਵੀ ਨਹੀਂ ਬੰਦੇ ਦੀ ਜਿਹੜੀ ਜਵਾਨ ਕਰੀ ਉਹ ਜਵਾਨ ਪੂਰੀ ਹੋ ਜਾਵੇ ਬਸ, ਹੈਗਾ ਨਹੀਂ?
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਆਹੀ ਕੋਈ ਜਵਾਨ ਆ ਬਾਈ ਇੱਥੇ, ਜੇ ਬੰਦੇ ਦੀ ਜਵਾਨ ਹੀ ਜਾਣੀ ਹੈ। ਜੇ ਹੁਣ ਤੁਸੀਂ ਗੱਲਾਂ ਕਰੋਗੇ ਨਾ, ਚੰਗੇ ਕੰਮ ਕਰਕੇ ਜਾਓਗੇ, ਤੁਸੀਂ ਯਾਦ ਕਰੋਗੇ।
ਬਿਲਕੁਲ ਬਿਲਕੁਲ। ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈਂ ਜੇ ਤੁਹਾਡਾ ਹੁਣ ਨੁਕਸਾਨ ਕਰਕੇ ਜਾਂ ਤੁਸੀਂ ਕਹੋਗੇ ਸਾਲਾ ਦੱਦ ਲੱਗਿਆ ਲਾ ਸਾਨੂੰ ਭੈਣ ਚੋ।
ਹਾਂ, ਨਹੀਂ ਨਹੀਂ ਨਹੀਂ, ਸਹੀ ਗੱਲ ਹੈ।
ਹੈਂ ਇਹ ਚੀਜ਼ ਆ ਵੀ ਆਪਾਂ ਕੰਮ ਜਿੱਥੇ ਕਰੀਦਾ।
ਯਾਰ ਫਤਿਹਗੜ੍ਹ ਸਾਹਿਬ ਤੋਂ ਇੱਥੇ ਮੁਕਤਸਰ ਏਰੀਆ 'ਚ ਮਸ਼ੀਨ ਆਈ ਆ, ਕਿਸੇ ਕਾਰਨ ਕਰਕੇ ਆਈ, ਰੀਜ਼ਨ ਕਰਕੇ ਆਈ ਆ। ਮਸ਼ੀਨਾਂ ਤਾਂ ਸਾਡੇ ਲਵੇ ਵਾਧੂ ਫਿਰਦੇ ਆ।
ਸਹੀ ਗੱਲ ਆ। ਆਹ ਦੇਖ ਲਾ ਝੋਨੇ 'ਚ ਪੂਰਾ ਐਨ ਨਜ਼ਾਰੇ ਦਾ ਸੀਜ਼ਨ ਲੱਗ ਗਿਆ ਤੁਹਾਡੇ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ।
ਹੈਂ ਵੀ ਐਂ ਕਹਿ ਦਈਏ ਜੀ
ਫੁੱਲ ਵੱਡੇ ਟੱਕ ਮੁੱਛਲ ਵਾਲੇ ਵੱਡੇ ਤੁਸੀਂ ਉੱਥੇ।
ਹਾਂ ਪੂਰੇ ਵੱਡੇ ਵੱਡੇ ਆ ਬਾਈ, ਚੌਦਾਂ ਪੰਦਰਾਂ ਪੰਦਰਾਂ ਕਿੱਲਿਆਂ ਦੇ ਟੱਕ ਵੱਡੇ ਆ।
ਹਾਂ
ਆ ਤੇਰੇ ਦੇਖ ਲੈ ਤਾਂ ਇੱਥੇ ਆ ਤੇਰੇ ਦੋ ਕਿੱਲਿਆਂ ਦੇ ਘੇਰਾ ਘੱਟ ਹੈ ਹੀ ਨਹੀਂ ਕੋਈ।
ਹਾਂ। ਆ ਨਹੀਂ, ਹੈ ਹੀ ਨਹੀਂ ਘੱਟ।
ਹੈਂ ਔਰ
ਹਾਂ, ਗੁਜਰਾਤ ਦੇ ਮੰਨ ਕੇ ਚੱਲੋ ਵੀ ਆਹ ਹੁਣ ਪੰਜ ਵਿੱਘਿਆਂ ਤੋਂ ਘੱਟ ਘੇਰਾ ਹੈ ਨਹੀਂ ਇੱਥੇ ਕੋਈ।
ਹਾਂ ਉਹ ਵੱਡੇ ਵੀ ਤੁਹਾਡੇ ਤਿੰਨਾਂ ਦੇ, ਤੇਰੇ ਨਿੰਮੇ ਦੇ ਲਾਲੀ ਦੇ ਆ ਦੋ ਘਰ ਐਤਕੀ ਨਵੇਂ ਲੱਗ ਗਏ, ਇੱਕ ਆਹ ਪੂਰਾ ਲੱਗ ਗਿਆ, ਇੱਕ ਉਹ ਸੱਤ ਵਜੇ ਜਿਹਨਾਂ ਦੇ ਵੱਢੇ ਅੱਜ।
ਹਾਂ, ਲਾਲੀ ਦੇ, ਹਾਂ ਹਾਂ ਹਾਂ, ਸਤਨਾਮ ਦੇ ਸੀਗੇ।
ਹਾਂ
ਬਸ ਇਹ ਮਹਾਰਾਜ ਦੀ ਕਿਰਪਾ ਨਾਲ ਝੋਨੇ ਵੇਲੇ ਤੋਂ ਝੋਨੇ ਤੋਂ ਲੈ ਕੇ ਹੁਣ ਤੱਕ ਦੋ ਵਧੇ ਆ ਤੇ ਆਪਾਂ ਗਾਂ ਅਗਲੇ ਝੋਨੇ ਨੂੰ ਚਾਰ ਹੋਰ ਵਧਾ ਦਿਆਂਗੇ।
ਨਹੀਂ ਨਹੀਂ ਯਾਰ ਆਪਾਂ ਏਰੀਆ ਬੰਨੋ ਉਨਾ ਯਾਰ ਪਤਾ ਕਾ ਜੇ ਹੁਣ ਨਿੰਮੇ ਕੋਲ ਤਿੰਨ ਮਸ਼ੀਨਾਂ, ਉਹ ਇਹਨੇ ਗਾਹਾਂ ਕੰਮ ਦੋ ਦੇ ਸਰਕਲ ਕਾ ਫੜਨਾ, ਹੁਣ ਗਾਹਾਂ ਨੂੰ ਇਹ ਵੀ ਤਿੰਨ ਦੇ ਸਰਕਲ ਕਾ ਫੜੂਗਾ।
ਹਾਂ, ਫੜਨਾ ਫੜਨਾ, ਫੜੂਗਾ ਫੜੂਗਾ, ਹਾਂ ਬਿਲਕੁਲ ਬਿਲਕੁਲ।
ਆਵਾਂਗੇ ਝੋਨੇ ਤੇ ਫੇਰ ਨਿੰਮਾ ਬੁਲਾਊ ਬਾਈ, ਆਪਾਂ ਆਵਾਂਗੇ ਆਪਾਂ ਹਰ ਬੰਦੇ।
ਹਾਂ, ਨਹੀਂ ਨਹੀਂ, ਉਹਨੇ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਯਾਰ ਆਪਾਂ ਨੂੰ ਆਖਿਆ ਆ ਹੋਣਗੇ ਉਹ।
ਨਾ ਨਾ ਮੈਂ ਇਹਨੂੰ ਦੱਸਤਾ ਵੀ ਆਪਣੇ ਜਿੱਦਣ ਮੈਂ ਤੈਨੂੰ ਨਹੀਂ ਆਉਣਾ ਹੋਊਗਾ ਤੈਨੂੰ ਛੇ ਮਹੀਨੇ ਪਹਿਲਾਂ ਨਾ ਕਰੂੰਗਾ।
ਹਾਂ ਹਾਂ ਹਾਂ
ਇਹ ਨਹੀਂ ਹੈਗਾ ਵੀ ਤੈਨੂੰ ਪੰਜ ਸੱਤ ਦਿਨ ਪਹਿਲਾਂ ਕਰੂੰਗਾ, ਨਾ ਤੈਨੂੰ ਛੇ ਮਹੀਨੇ ਪਹਿਲਾਂ ਨਾ ਕਰੂੰਗਾ।
ਹਾਂ, ਵੀ ਆਪਦਾ ਕੋਈ ਇੰਤਜ਼ਾਮ ਹੋਰ ਕਰ ਲਾ।
ਵੀ ਉਨਾ ਉਨਾ ਕੰਮ ਫੜੀ ਬਾਈ ਆਪਣਾ ਨਾ।
ਹੂੰ।
ਹੁਣ ਉਹ ਵਿਚਾਰਾ ਕੰਮ ਫੜ ਲਵੇ, ਮੈਂ ਆਵਾਂ ਨਾ, ਵੀ ਮੇਰੇ ਵਾਸਤੇ ਮਾੜੀ ਗੱਲ ਆ।
ਹਾਂ, ਕਿਉਂਕਿ ਬਾਈ ਉਹਦੇ ਕੋਲ ਵੀ ਘਰ ਪੱਕੇ ਆ ਨਾ, ਉਹਦੇ ਕੋਲ ਵੀ ਕੋਈ ਇਹੋ ਜਿਹਾ ਘਰ ਤਾਂ ਹੈ ਨਹੀਂ ਤੁਰਦੇ ਫਿਰਦੇ ਵਾਲਾ।
ਹਾਂ ਪੰਜ ਸੌ ਕਿੱਲਾ ਦੇ ਕੋਲ ਪੱਕਾ ਆ। ਹਾਂ ਪੰਜ
ਹੁਣ ਸ- ਸਾਡੇ ਵੱਲੋਂ ਰੇਟ ਭਾਵੇਂ ਅੱਠ ਸੌ ਹੋ ਜੇ, ਭਾਵੇਂ ਸੱਤ ਸੌ ਹੋ ਜੇ, ਅਸੀਂ ਇੰਨੀ ਬਾਈ ਨੂੰ ਕਹਿਣਾ ਵੀ ਯਾਰ ਤੂੰ ਕਿਉਂ ਵੀ ਸਾਲਾ ਉਹਦੇ ਰੇਟ ਘੱਟ ਆ, ਅਸੀਂ ਤੈਨੂੰ ਘੱਟ ਦੇਣਾ ਨਾ, ਸਾਡੇ ਜ਼ਬਾਨ ਚੋਂ ਵੀ ਇਹ ਵਰਡ ਨਹੀਂ ਨਿਕਲਣਾ ਗਾ।
ਹੂੰ ਨਹੀਂ ਹੋਰ ਪੱਕੇ ਬੰਦੇ ਆ ਨਾ ਫਿਰ।
ਹਾਂ, ਪਹਿਲੀ ਗੱਲ ਤਾਂ ਸਾਡਾ ਅਸੀਂ ਅੱਜ ਤੱਕ ਰੇਟ ਪੁੱਛ ਕੇ ਉਹਨੂੰ ਦਿੱਤਾ ਨਹੀਂ, ਉਹਨੇ ਪੁੱਛ ਕੇ ਦੱਸ ਲਿਆ ਨਹੀਂ ਸਾਡੇ ਤੋਂ।
ਹੂੰ ਹੂੰ
ਜੋ ਉਹਨੇ ਕਹਿਤਾ ਵੀ ਆ ਤੁਹਾਡੇ ਬਈ ਇੰਨੇ ਪੈਸੇ ਬਣਦੇ, ਚਲੋ ਠੀਕ ਹੈ।
ਫਿਰ ਪੱਕੇ ਬੰਦੇ ਦਾ ਇਹੀ ਫਾਇਦਾ ਹੁੰਦਾ, ਨਵੇਂ ਦਾ ਕੀ ਆ।
ਹਾਂ, ਕਿਉਂਕਿ ਅ- ਹੂੰ
ਮੇਰੀ ਗੱਲ ਸੁਣ, ਹੁਣ ਜਿਹਦੇ ਐਤਕੀ ਜਿਹਨੇ ਉਰੇ ਹੁਣ ਕਣਕ ਵਢਾ ਲਈ, ਹੁਣ ਉਹਦਾ ਝੋਨਾ ਥੋੜੀ ਵੱਢਣਾ ਅਗਲੇ ਨੇ।
ਹੂੰ ਹੂੰ, ਬਿਲਕੁਲ ਬਿਲਕੁਲ ਬਾਈ।
ਹੈਂ
ਹੂੰ।
ਬਾਕੀ ਬਾਈ ਜਿਹੜੀਆਂ ਮਸ਼ੀਨਾਂ ਐਤਕੀ ਜ਼ਿਆਦਾ ਆਈਆਂ ਸੀ ਨਾ, ਉਹ ਇਹ ਨਹੀਂ ਵੀ ਤੁਹਾਡਾ ਝੋਨਾ ਵੱਢ ਦੇਣੀ ਹੈ। ਜਿਹਨੇ ਅੱਜ ਤੁਹਾਡਾ ਨੌ ਸੌ 'ਚ ਕਣਕ ਵੱਢਤੀ ਨਾ, ਤੁਸੀਂ ਆਸ ਉਮੀਦ ਲਾਓ ਵੀ ਤੁਹਾਡਾ ਝੋਨਾ ਵੱਢ ਦਊਗਾ।
ਨਹੀਂ ਨਹੀਂ ਨਹੀਂ, ਉਹਨੇ ਖੜਨਾ ਹੀ ਨਹੀਂ ਯਾਰ ਝੋਨੇ 'ਚ, ਉਹਦੇ ਐਤਕੀ ਉਹ ਭਾਂਡੇ ਬੋਰੀ 'ਚ ਪੈ ਜਾਣੇ।
ਹੂੰ ਖੜਨਾ ਹੀ ਨਹੀਂ ਉਹਨੇ। ਹਾਂ ਹਾਂ, ਤੇ ਫਿਰ ਤੁਸੀਂ ਝੋਨੇ ਵਾਲੀ ਕਿਸੇ ਹੋਰ ਕੋਲੇ ਜਾਓਗੇ ਤੇ ਫਿਰ ਉਹ ਆਪਦਾ ਰੇਟ ਦਊਗਾ ਨਾ ਤੁਹਾਨੂੰ,
ਹੂੰ,
ਤੇ ਫਿਰ ਆਪਾਂ ਤਕਲੀਫ 'ਚ ਆਉਣ ਨਾਲੋਂ ਪਹਿਲਾਂ ਹੀ ਆਪਾਂ ਬਣਾ ਕੇ ਚੱਲੀਏ ਕਿਸੇ ਨਾਲ।
ਸਹੀ ਗੱਲ ਆ।
ਹਾਂ, ਕਿਉਂਕਿ ਮਸ਼ੀਨਰੀ ਨੂੰ ਵੀ ਸਮਝ ਕੇ ਚੱਲਾਂਗੇ ਤਾਂ ਫੇਰ ਹੀ ਆ ਬਾਈ ਯਾਰ।
ਉਹ ਨਹੀਂ ਪਤਾ ਕੀ ਚੱਕਰ ਆ, ਹੁਣ ਤੇਰੇ ਚਾਰ ਦਿਨ ਆਪਾਂ ਨੂੰ ਆਪਣੀਆਂ ਮਸ਼ੀਨਾਂ ਚੱਲੀਆਂ ਉਰੇ ਠੋਕ ਕੇ ਚੱਲੀਆਂ ਚਾਰ ਦਿਨ ਦੇ ਵਿੱਚ।
ਹਾਂ, ਚੱਲੀਆਂ।
ਤੂੰ ਮੈਨੂੰ ਐਂ ਦੱਸ ਵੀ ਹੁਣ ਮਸ਼ੀਨ ਖੜੀ ਕਿਹਦੀ ਆ?
ਨਹੀਂ ਖੜੀ ਬਾਈ, ਨਹੀਂ ਖੜੀ ਬਾਈ ਕਿਸੇ ਦੀ ਨਾ।
ਕਿਸੇ ਦੀ ਖੜੀ ਆ? ਕਿਸੇ ਦੀ ਬਾਈ ਖੜਦੀ ਨਹੀਂ। ਜੇ ਆਪਾਂ ਕਹੀਏ ਨਾ ਰੇਟ ਘੱਟ ਕਰਕੇ ਹਨਾ, ਮੈਂ ਆਪਣੀ ਮੈਂ ਚਲਾ ਲਵਾਂ ਆਪਣੀ ਉਹ ਨਾ ਨਿੰਮੇ ਨੂੰ ਵੀ ਕਹਾਂ ਵੀ ਨਿੰਮੇ ਮੇਰੀ ਮੇਰੀ ਹਜ਼ਾਰ ਨੂੰ ਚਲਾ ਦੇ ਬਾਈ, ਮੇਰੀ ਮਸ਼ੀਨ ਨਾ ਖੜੇ ਨਾ, ਇਹ ਮੇਰੇ ਮਨ ਦਾ ਭੁਲੇਖਾ ਹੈ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ।
ਕਾਪੀਆਂ ਭਰਨ ਨਾਲ ਕੋਈ ਫਾਇਦਾ ਨਹੀਂ ਹੋਣਾ ਵੀ ਕਿੱਲੇ ਲਿਖਣ ਗੱਲ ਹਨਾ,
ਹਾਂ ਬਾਈ, ਨੌ ਸੌ ਨਾਲ ਤੁਸੀਂ ਪੰਜ ਸੌ ਵੱਢ ਲਓਗੇ ਤੇ ਤੁਸੀਂ ਚੌਦਾਂ ਪੰਦਰਾਂ ਸੌ ਨਾਲ ਤੁਸੀਂ ਤਿੰਨ ਸੌ ਵੱਢ ਲਓਗੇ, ਇੱਕ ਬਰਾਬਰ ਆ ਬਾਈ।
ਬਰਾਬਰ ਆ
ਨਾਲੇ ਮਸ਼ੀਨ ਤੁਹਾਡੀ ਘੱਟ ਚੱਲੂਗੀ ਬਾਈ, ਘੱਟ ਤੁਹਾਡੀ ਮਗਜਮਾਰੀ ਹੋਣੀ ਆ, ਬਚਦਾ ਹੀ ਕੁਛ ਨਹੀਂ ਬਾਈ।
ਯਾਰ, ਉਹ ਚ ਬਚਦੇ ਹੀ ਕੁਛ ਨਹੀਂ। ਹਾਂ, ਹੁਣ ਆ ਮੇਰੀ ਗੱਲ ਹੁਣ ਆਪਾਂ ਗੁਜਰਾਤ ਦੇ ਵਿੱਚ ਹੁਣ ਦੇਖਿਆ ਕਿਆ ਹਾਲਾਤ ਤੇ ਕਿੰਨੀ ਮਸ਼ੀਨਰੀ ਆਈ ਆ, ਵੀ ਮਸ਼ੀਨਰੀ ਆਉਣ ਗੱਲ ਇੱਕ ਤਾਂ ਨੁਕਸਾਨ ਹੋਇਆ ਰੇਟ ਦਾ, ਠੀਕ ਆ, ਲੋਕਾਂ ਨੇ ਘੱਟ ਰੇਟ ਵੱਢੇ, ਚਲੋ ਵਿੱਚ ਨੂੰ ਸਾਨੂੰ ਵੀ ਕਰਨਾ ਪੈ ਜਾਂਦਾ, ਆਪਾਂ ਦੁੱਧ ਧੋਤੇ ਬਣੀ ਜਾਈਏ, ਅਸੀਂ ਵੀ ਕਰਿਆ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂ, ਰੇਟ ਦਾ ਹੋਇਆ। ਹਾਂ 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 ਹਾਂ, ਉੱਥੇ ਵੀ ਬਾਈ ਜਿਹੜੇ ਜੈਨੂਅਨ ਬੰਦੇ ਸੀ ਨਾ ਆਪਣੇ, ਮਤਲਬ ਲਿਹਾਜੀ ਜਾਂ ਦੋਸਤ ਮਿੱਤਰ ਕਹਿ ਲਾ, ਉਹਨਾਂ ਨੇ ਇਹ ਗੱਲ ਫੀਲ ਕੀਤੀ ਆ ਵੀ ਤੁਹਾਡੇ ਬੰਦੇ ਨੁਕਸਾਨ ਖੁਦ ਆਪਦਾ ਕਰ ਰਹੇ ਆ, ਸਾਨੂੰ ਸਾਨੂੰ ਫੀਲ ਹੁੰਦਾ ਵੀ ਕਿਉਂ ਰੇਟ ਘਟਾ ਰਹੇ ਆ ਕੇ।
ਹਾਂ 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 ਹਾਂ, ਬਸ ਯਾਰ ਉਧਰ ਪੈਸਾ ਜਿੰਨਾ ਮਰਜ਼ੀ ਕਮਾ ਲਾ ਗੁਜਰਾਤ ਚ, ਉੱਥੇ ਕਿਹੜਾ ਆਇਆ ਵੀ ਪੈਸਾ ਨਹੀਂ ਹੈਗਾ, ਸਭ ਕੋ ਵੱਧ ਦੇ ਲੈ, ਚਾਹ ਠੰਡਾ ਐਂ ਦੰਨੇ ਪਿਲਾਉਨੇ ਆ।
ਹਾਂ, ਜਿੰਨਾ ਮਰਜ਼ੀ ਕਮਾ ਲਓ ਬਾਈ ਯਾਰ। ਹੂੰ ਹਾਂ, ਸਭ ਕੁਝ ਸਭ ਕੁਝ ਬਾਈ। ਗੁਜਰਾਤ ਵਰਗੇ ਲੋਕ ਹੈ ਹੀ ਨਹੀਂ ਕਿਤੇ ਬਾਈ ਯਾਰ।
ਨਾ ਵੀ ਨਾ, ਸਹੀ ਗੱਲ ਆ
ਚਲੋ ਆਪਣੀ ਕੋਈ ਉੱਥੋਂ ਦੀਆਂ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਉਹ ਜਿਵੇਂ ਵੀ ਆ ਉਹ ਆਪਦੀ ਜਗ੍ਹਾ ਤੇ ਆ, ਪਰ ਉੱਥੋਂ ਦੇ ਲੋਕ ਤੁਸੀਂ ਵੀ ਇੰਨੇ ਚਿਰ ਦੇ ਜਾਂਦੇ ਹੋ, ਅਸੀਂ ਵੀ ਜਾਂਦੇ ਹੋ, ਤੇ ਆਪਾਂ ਨੂੰ ਵੇਖਿਆ ਵੀ ਆਪਾਂ ਕੋਈ ਮਾੜਾ ਬੰਦਾ ਨਹੀਂ ਗਿਆ।
ਬਾਈ। ਇੱਕ ਇਮਾਨਦਾਰੀ ਉਹਨਾਂ ਦੀ, ਨੰਬਰ ਦੋ ਤੇ ਚੋਰੀ ਨਹੀਂ, ਠੀਕ ਆ, ਨੰਬਰ ਤਿੰਨ ਤੇ ਜਿੰਨਾ ਖੇਤ ਕਹਿ ਤਾ ਨਾ ਮੋਬਾਇਲ ਤੇ ਨਾਪ ਲਾ, ਉਹਨੇ ਸਿੱਧਾ ਕਹਿਣਾ ਤੈਨੂੰ ਮੋਬਾਇਲ ਤੇ ਨਾਪ ਲਾ, ਜਿੰਨਾ ਖੇਤ ਆ ਮੋਬਾਇਲ ਤੇ ਆਇਆ ਉਨੇ ਦੇ ਪੈਸੇ ਫੜ।
ਇਮਾਨਦਾਰੀ, ਹਾਂ, ਚੋਰੀ ਹੈ ਨਹੀਂ ਗੀ। ਹਾਂ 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 ਹਾਂ, ਨਾਪ ਲਾ, ਬਿਲਕੁਲ ਬਿਲਕੁਲ, ਨਾਪ ਲਾ ਨਾਪ ਲਾ। ਹੂੰ ਉਹਨੇ ਦੇ ਪੈਸੇ ਫੜ, ਬਿਲਕੁਲ।
ਇਹ ਚੀਜ਼ ਨਹੀਂ ਹੈਗਾ ਵੀ ਊਈਂ ਇੱਕ ਹੁਣ ਆਪਣੇ ਵੀ ਚੱਲ ਕਈ ਘਰ ਹੈਗੇ ਆ ਵਿੱਚ ਜਿਹੜੇ ਮਤਲਬ ਸੋਲਾਂ ਕਿੱਲੇ ਵਢਾਏ ਤਾਂ ਪੈਸੇ ਪੈਸੇ ਪੰਦਰਾਂ ਦੇ ਦੇਣੇ ਆ ਹਨਾ।
ਹਾਂ ਹੂੰ ਹਾਂ, ਪੈਸੇ ਪੰਦਰਾਂ ਦੇ ਦੇਣੇ ਆ। ਹਾਂ
ਚਲੋ ਬਾਕੀ ਦਿਖਾ ਦੇ ਭਜਨ ਬਾਈ ਮਸ਼ੀਨ ਚੱਲਦੀ।
ਹੂੰ
ਹਰਿੰਦੇ ਬਾਈ ਨੇ ਦੱਸਿਆ ਆਪਣਾ ਏਰੀਏ ਦਾ ਵੀ ਘੱਟ ਚਾਰ ਦਿਨ ਬਾਈ, ਸਭ ਤੋਂ ਛੋਟਾ ਸੀਜ਼ਨ ਐਤਕੀ ਦਾ, ਸਭ ਤੋਂ ਛੋਟਾ ਸੀਜ਼ਨ ਜਿਹੜਾ ਮੰਨੀਏ ਨਾ, ਜਿੱਦੇ ਮੈਂ ਕੰਮ ਕਰਨ ਲੱਗਿਆ ਘੱਟੋ ਘੱਟ ਮੈਨੂੰ ਵੀ ਚੌਦਾਂ ਪੰਦਰਾਂ ਸਾਲ ਹੋ ਗਏ ਲਾਈਨ ਦੇ ਵਿੱਚ, ਵੀ ਜਿਹੜਾ ਸਭ ਤੋਂ ਛੋਟਾ ਸੀਜ਼ਨ ਮੰਨਿਆ।
ਹਾਂ, ਸਭ ਤੋਂ ਛੋਟਾ ਸੀਜ਼ਨ ਬਾਈ, ਸਭ ਤੋਂ ਛੋਟਾ ਸੀਜ਼ਨ। ਹਾਂ, ਵੀਹ ਵੀਹ ਸਾਲ ਬਾਈ ਨਿੰਦਰ ਜਿਨ੍ਹਾਂ ਨੂੰ ਹੋ ਗਏ ਨਾ, ਤੇ ਸਾਨੂੰ ਬੰਦੇ ਮਿਲੇ ਆ ਇੱਕ ਦੋ ਵੀ ਤੇਈ ਤੇਈ ਸਾਲ ਜਿਨ੍ਹਾਂ ਨੂੰ ਹੋ ਗਏ ਨਾ ਅੱਜ ਕੰਮ ਕਰਦੇ ਨੇ ਇਸ ਲਾਈਨ 'ਚ, ਉਹ ਕਹਿੰਦੇ ਵੀ ਆਹ ਸਭ ਤੋਂ ਮਤਲਬ ਡਾਊਨ ਸੀਜ਼ਨ ਅਸੀਂ ਸਭ ਤੋਂ ਡਾਊਨ ਸੀਜ਼ਨ ਹੀ ਵੇਖਿਆ।
ਹਾਂ ਹਾਂ, ਮੰਦਾ ਸੀਜ਼ਨ ਆ, ਸਭ ਤੋਂ ਮੰਦਾ ਸੀਜ਼ਨ।
ਸਾਨੂੰ ਉੱਥੇ ਜੂਨਾਗੜ੍ਹ ਇੱਕ ਬੰਦਾ ਮਿਲਿਆ, ਉਹ ਆਂਦਾ ਵੀ ਮੈਂ ਦੋ ਹਜ਼ਾਰ ਸੰਨ ਦਾ ਆਉਣ ਲੱਗਿਆ, ਚੌਵੀ ਚੱਲ ਪਿਆ, ਚੌਵੀਵਾਂ ਸੀਜ਼ਨ ਆ ਮੇਰਾ, ਚੌਵੀਵੇਂ ਸਾਲ ਦੇ ਵਿੱਚ ਚੌਵੀਵਾਂ ਸੀਜ਼ਨ ਹੀ ਮੈਂ ਵੇਖਿਆ ਜਿਹੜਾ ਸਭ ਤੋਂ ਮੰਦਾ, ਕਹਿੰਦਾ ਬਾਈ।
ਹੂੰ ਨਹੀਂ ਲੈ ਕੇ ਆਉਂਦਾ।
<laughs> ਹਾਂ ਹਾਂ, ਉਹ ਖਾਲੀ ਨਹੀਂ ਆਏਗੇ ਬਾਈ।
ਚੱਲ ਚੱਲ ਜਿਹੜੇ ਜਿਹੜੇ ਪੁਰਾਣੇ ਬੰਦੇ ਆ ਤਾਂ ਹਰਿੰਦੇ ਬਾਈ ਉਹ ਖਾਲੀ ਨਹੀਂ ਆਏ ਉਹਨਾਂ, ਉਹ ਖਾਲੀ ਉਹ ਦੋ ਚਾਰ ਲੱਖ ਲੈ ਕੇ ਆਏ ਆ।
ਹਾਂ, ਲੈ ਕੇ ਆਏ, ਲੈ ਕੇ ਆਏ ਬਾਈ। ਹਾਂ ਹਾਂ, ਬਿਲਕੁਲ ਬਿਲਕੁਲ ਬਾਈ।
ਹਾਂ, ਹੁਣ ਅਸੀਂ ਕਿਹੜਾ ਖਾਲੀ ਆਏ ਆ, ਤੂੰ ਤੂੰ ਕਿਹੜਾ ਖਾਲੀ ਆਇਆ, ਤੂੰ ਪੁਰਾਣਾ ਦਾ।
ਨਹੀਂ ਨਹੀਂ ਖਾਲੀ, ਨਹੀਂ ਖਾਲੀ ਆਏ।
ਜੇ ਤੂੰ ਹੁਣ ਕਹੇ ਤੈਨੂੰ ਮੈਂ ਕਹਾਂ ਵੀਰ ਇਹਦੇ ਕੋਟੇ ਲਿਆ ਮਸ਼ੀਨ, ਤੂੰ ਉੱਥੇ ਨਵਾਂ ਬਾਈ, ਉੱਥੇ ਤੇ ਕੋਈ ਗਾਰੰਟੀ ਖਾਲੀ ਆ, ਪੁਰਾਣਾ ਜਿੱਥੇ ਤੇਰਾ ਅੱਡਾ
ਹਾਂ, ਨਵਾਂ ਨਵਾਂ, ਬਿਲਕੁਲ ਬਿਲਕੁਲ ਬਾਈ। ਆਪਾਂ ਅੱਜ ਤੱਕ ਬਾਈ ਨਿੰਮੇ ਦੇ ਮਗਰ ਲਾ ਕੇ ਚੱਲੇ ਆ, ਜਦੋਂ ਨਿੰਮਾ ਕਹਿ ਦੂਗਾ ਵੀ ਜਾਣਾ ਛੱਡ ਦਿਓ, ਆਪਾਂ ਛੱਡ ਦੇਣਾ, ਕਿਉਂਕਿ ਆਪਾਂ ਨੂੰ ਪਤਾ ਹੈ ਬੇਸ ਆਪਣਾ, ਜਦੋਂ ਬੇਸ ਛੱਡਾਂਗੇ ਉਦੋਂ ਆਪਣਾ ਨੁਕਸਾਨ ਹੋਣਾ।
ਬਸ ਫਿਰ।
ਉਹ ਪਿੰਡ ਦੇ ਬੰਦੇ ਮੈਨੂੰ ਬਹੁਤ ਕਹਿੰਦੇ ਆ ਵੀ ਕਈ ਆਣੇ ਆਪਾਂ ਐਮਪੀ ਚੱਲਦੇ ਆ, ਉੱਥੇ ਚੱਲਦੇ ਆ ਆਪਾਂ, ਪਰ ਆਪਾਂ ਉਹਨਾਂ ਮਗਰ ਲੱਗ ਨਹੀਂ ਸਕਦੇ ਗੇ, ਕਿਉਂਕਿ ਆਧਾਰ ਹੈ ਨਹੀਂ ਕੋਈ ਉਹਨਾਂ ਦਾ।
ਨਹੀਂ ਨਹੀਂ, ਉਹ ਉਹ ਤਾਂ ਗੱਲ ਹੈਗੀ।
ਹਾਂ ਹਾਂ, ਓਕੇ ਓਕੇ।
ਚਲੋ ਠੀਕ ਆ, ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਬਾਈ ਨੇ ਚੌਵੀ ਕਿੱਲਿਆਂ ਦਾ ਮੌਕਾ ਦਿੱਤਾ ਨਾ, ਝੋਨੇ 'ਚ ਵੀ ਦਿੱਤਾ ਤਾ, ਐਤਕੀ ਵੀ ਦਿੱਤਾ।
<laughs> ਹਾਂ, ਗਾਂਹ ਨੂੰ ਵਧਾਵਾਂਗੇ, ਹੋਰ ਵਧਾ ਕੇ ਦੇਵਾਂਗੇ ਤੁਹਾਨੂੰ।
ਜਿਵੇਂ ਜਿਵੇਂ ਨਿੰਮਾ ਬਾਈ ਆਪਣਾ ਸਾਥ ਦਿੰਦਾ ਹਨਾ, ਉਕਣੇ ਐ ਰਹਿੰਦੇ ਬਾਈ ਉਹ ਨਹੀਂ ਦਿੰਦੇ ਆ।
<laughs> ਹਾਂ ਹਾਂ
ਬਾਕੀ ਹੋਰ ਵੀ ਮੇਰੇ ਸੱਜਣ ਮਿੱਤਰ ਜਿਹੜੇ ਮਿਲਣੇ ਵਾਲੇ ਆ ਬਾਈ, ਦੂਰ ਦੂਰ ਤੇ ਆ ਰਹੇ ਆ।
ਹਾਂ, ਦੂਰ ਦੂਰ ਤੱਕ।
ਬਾਈ ਹੁਣ ਆਇਆ ਤਾਂ ਕਿੱਥੇ ਤੇ ਆਇਆ ਤਾਂ?
ਹਾਂ ਹਾਂ, ਉਹ ਜਲਾਲਾਬਾਦ ਸਾਈਡ ਤੋਂ ਆਇਆ ਸੀ।
ਹਾਂ, ਬਹੁਤ ਦੂਰ ਦੂਰ ਤੇ ਬਾਈਆਂ ਨੇ ਫੋਨ ਆ ਨਾ।
ਹੂੰ।
ਹਜੇ ਤਾਂ ਫੋਨ ਬਾਈ ਜਿਹਦਾ ਨਹੀਂ ਚੱਕਿਆ ਹੈਗਾ ਉਹਦੇ ਵਾਸਤੇ ਸੌਰੀ ਮੰਗਦਾ
ਮੈਨੂੰ ਦਸ ਪੰਦਰਾਂ ਬੰਦਿਆਂ ਨੇ ਪੁੱਛਿਆ ਯਾਰ ਮਿਲਣਾ ਸੀ, ਮੈਂ ਕਿਹਾ ਯਾਰ ਉਹ ਕੰਮ 'ਚ ਬਿਜ਼ੀ ਆ, ਉਹ ਮਿਲਣ ਵਾਲਾ ਟਾਈਮ ਕਿਤੇ ਫ੍ਰੀ ਮਿਲੂਗਾ।
ਬਾਈ। ਉਹੀ ਗੱਲ ਆ, ਹੁਣ ਮੈਂ ਨਾ ਮਸ਼ੀਨ ਚਲਾਉਂਦਾ ਤਾਂ ਮੈਨੂੰ ਘੱਟੋ ਘੱਟ ਵੀ ਵੀਹ ਫੋਨ ਆਏ ਉਹ ਕੀਲਾ ਵੜਦੇ ਵੜਦੇ ਹੀ।
ਹਾਂ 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 ਹਾਂ
ਫਿਰ ਉਹ ਬਾਈ ਉਹ ਨਹੀਂ ਯਾਰ ਆਏ, ਮੈਂ ਕਿਹਾ ਅਗਲਾ ਯਾਰ ਉਹ ਆ ਤਾਂ ਆਏ ਗਏ ਹਨਾ ਜੀ, ਨਹੀਂ ਜਿਹਦਾ ਨਹੀਂ ਫੋਨ ਚੱਕਿਆ ਗਿਆ ਵੀਰੇ ਹੱਥ ਬੰਨ ਕੇ ਮੈਂ ਉਹ ਤੇ ਸੌਰੀ ਮਾਫੀ ਕਹਦੇ ਹੋ ਨਾ, ਮਾਫ ਕਰਦੇ ਆਪਣੇ ਛੋਟੇ ਵੀਰ ਨੂੰ।
<laughs> ਹਾਂ
ਵੀ ਤੁਹਾਨੂੰ ਪਤਾ ਸੀਜ਼ਨ ਦੇ ਵਿੱਚ ਹੁਣ ਬਸ ਪੰਜ ਚਾਰ ਦਿਨ ਦਾ ਹੀ ਕੰਮ ਤਾਂ ਲੱਗ ਗਿਆ ਨੇੜੇ।
ਹਾਂ।
ਹੁਣ ਆਪਾਂ ਫੋਨਾਂ ਤੇ ਹਨਾ ਕਿਸੇ ਵੀਰ ਦਾ ਬਸ ਪੰਜ ਸੱਤ ਦਿਨ ਦੀ ਗੱਲ ਹੋਰ ਆ, ਉਹਦੇ ਬਾਅਦ ਵੀ ਆਪਾਂ ਫੋਨਾਂ ਤੇ ਕਿਸੇ ਵੀਰ ਦਾ ਵੀ ਕਿਸੇ ਨੂੰ ਐਮਰਜੈਂਸੀ ਲੋੜ ਆ ਨਾ, ਕੋਈ ਗੱਲਬਾਤ ਕਰਨੀ ਆ ਤਾਂ ਬਸ ਹਫ਼ਤੇ ਕੁ ਦੀ ਹੋਰ ਟਾਈਮ ਦੇ ਦਿਓ।
ਹੂੰ,
ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਕੰਬਾਈਨ ਚੱਲਦੀ।
ਦਿਖਾ ਦੇ ਦੇ।
ਬਾਈ ਦੂਜਾ ਦਿਨ ਹੋ ਗਿਆ ਅੱਜ, ਨਿੰਮੇ ਬਾਈ ਦੇ ਘਰੇ ਸ਼ੈੱਡ 'ਚ ਖੜੀਆਂ ਮਸ਼ੀਨਾਂ, ਖੜੀ ਆ ਉਹਦੇ ਡੀਲੈਕਸ, ਇੱਧਰ ਖੜੀ ਆ ਆਪਣੇ ਵਾਲੀ। ਸੀਜ਼ਨ ਬਾਈ ਪਹਿਲਾ ਸੀਜ਼ਨ ਐਤਕੀ ਹੈ ਨਾ ਵੀ ਜਿਹੜੇ ਚਾਰ ਦਿਨ ਦੇ ਵਿੱਚ ਸੀਜ਼ਨ ਦਾ ਨਵੇੜਾ ਹੋ ਗਿਆ। ਉਹ ਦੇਖੋ ਬਾਕੀ ਦੂਰ ਦੂਰ ਤੱਕ ਤੁਹਾਨੂੰ ਹੁਣ ਤਾਂ ਕਣਕ ਵੱਢੀ ਹੋਈ ਮਿਲੂਗੀ। ਬਾਕੀ ਹਨਾ ਗੇਅਰ ਨਿਕਲਦਾ ਤਾਂ ਆਪਣਾ ਇਹ ਵੀ ਅੱਜ ਦੇਖਿਆ ਹਨਾ ਕੀ ਦਿੱਕਤ ਤੇ। ਬਾਕੀ ਆ ਦੇਖੋ ਬਾਈ ਕੰਪਾਸ ਆ ਜਿਹੜੀ ਹਨਾ, ਮਾੜੀ ਜੀ ਇੱਕ ਥੋੜੀ ਜੀ ਬਿਲਡਿੰਗ ਟੁੱਟਣ ਨਾਲ ਆ ਬਿਲਡਿੰਗ ਟੁੱਟ ਗਈ ਇੰਨੀ ਕੁ ਜਿਹੜੀ ਸਪੋਰਟ ਜੀ ਲਾਈ। ਹੁਣ ਤਾਂ ਵੈਸੇ ਦੇਗੀ ਪਾਈ ਐ ਇਹਨੇ, ਬਿਲਡਿੰਗ ਨਹੀਂ ਹੈਗੀ, ਇਹ ਬਿਲਡਿੰਗ ਵਾਲੀ ਸੀ ਤਾਂ ਕਰਕੇ ਜਿਹੜੀ ਆ ਟੁੱਟਣ ਕਰਕੇ ਹਨਾ ਵੀ ਦੇਖਣ ਨੂੰ ਇਹ ਸਿੱਧੀ ਲੱਗਦੀ ਆ, ਪਰ ਮਾੜੀ ਜੀ ਸਿਰੇ ਦੇ ਸਿਰੇ ਤੱਕ ਦੇਖਦੇ ਆ ਤਾਂ ਥੋੜ੍ਹਾ ਜਿਹਾ ਫਰਕ ਲੱਗਦਾ ਉਹਦੇ ਹੋਣ ਨਾਲੇ। ਬਸ ਐਡਾ ਜਿਹੜਾ ਗੇਅਰ ਆ ਹਨਾ ਦੋ ਨੰਬਰ। ਹਾਂ ਭਜਨ ਬਾਈ ਨਿਕਲਣ ਲੱਗ ਗਿਆ ਤਾਂ ਕਦੇ ਨਿਕਲ ਜਾਂਦਾ ਨਾ, ਇਹੀ ਨੁਕਸ ਤਾਂ ਹਨਾ।
ਹਾਂਜੀ। ਹਾਂਜੀ, ਇਹੀ ਦਾ
ਹੈਂ ਕੰਪਾਸ ਦੇਖ ਲੈ ਕਿੱਡੀ ਆ ਭਜਨ, ਦੂਏ ਦੀ ਛੋਟੀ ਜਿਹੀ ਹੁੰਦੀ ਆ। ਹੈਂ ਦੂਏ ਦੀ ਛੋਟੀ ਜਿਹੀ ਹੁੰਦੀ ਆ।
ਓਕੇ,
ਹੋ ਗਿਆ ਚੱਲੀਏ ਕਰੀਏ ਸਟਾਰਟ, ਦੇਖੀਏ ਵੇ।
ਹੋ ਗਿਆ, ਹੋ ਗਿਆ। ਹਾਂ, ਹੋਰ
ਹੈਂ ਕੱਢ ਲਾ ਸਮਾਨ ਫੇ ਬਾਹਰ। ਬਾਕੀ ਉਹਨੂੰ ਕਹੋ ਉਹਨੂੰ ਵੀ ਤੇਲ ਦੇ ਦੇ ਇੱਕ ਵਾਰ, ਹੁਣ ਬੜਿਆ ਤਾਂ ਹੋਈ ਆ। ਉਹ ਤੇਰਾਂ ਦਾ ਉਹਦੇ ਪਿੱਛੇ ਨਾਟ ਇੱਕ ਉਰੇ ਆ, ਲੈ ਮੈਂ ਦੇ ਦੇਣਾ ਨਹੀਂ, ਇੱਧਰ ਆ ਜਾ। ਹੁਣ ਨਟ ਨੂੰ ਤੇਲ ਦੇ। ਉਹ ਸਾਹਮਣੇ ਬਾਈ ਜਿਹੜੀ ਲੱਗੀ ਹੋਈ ਹੈ ਨਾ ਹਨਾ, ਨਿਊਟਰਲ ਕਰਦੇ ਆ ਆਪਾਂ, ਲੀਵਰ ਸਾਈਡਾਂ ਨੂੰ ਮਾਰਦੇ ਆ।
ਪਹਿਲਾਂ।
ਹਾਂ ਇੱਕ ਪਰਲੇ ਪਾਸੇ ਨਟ, ਇੱਕ ਉਰਲੇ ਪਾਸੇ ਆ। ਭਾਵੇਂ ਇੱਕੋ ਨਟ ਲਾ ਦੀ ਇਹਨੂੰ, ਤੇਲ ਤਾਂ ਇਹਨੂੰ ਮਾਰਨਾ ਹੀ ਪੈਂਦਾ ਜਾਂ ਹਫ਼ਤੇ ਬਾਅਦ ਗਰਦਾ ਪੈਂਦਾ ਇਹ 'ਚ। ਜਦੋਂ ਇਹ 'ਚ ਗਰਦਾ ਪੈ ਜਾਂਦਾ ਨਾ ਤਾਂ ਸਮਝ ਲਓ ਜਿਹੜੀ ਗਰਾਰੀ ਵਿੱਚ ਆਲੇ ਦੁਆਲੇ ਨੂੰ ਘੁੰਮ ਹਿਲਦੀ ਆ, ਉਹ ਫਿਰ ਗੇਅਰ ਪੰਜਵਾਂ ਛੇਵਾਂ ਗੇਅਰ ਔਖਾ ਲੈਣ ਲੱਗ ਜਾਂਦੀ ਆ ਮਸ਼ੀਨ।
ਬਾਕੀ ਇਹ ਕੰਪਾਸ ਪਾਤੀ ਆਪਾਂ ਨਵੀਂ, ਪਾ ਕੇ ਕੰਪਾਸ ਹੁਣ ਤੇਲ ਤੂਲ ਪਾ ਕੇ ਐਨ ਗੇਅਰ ਦੇ ਨਟ ਨੁਟ ਲਾ ਤੇ। ਲਾਉਣ ਤੇ ਬਾਅਦ ਹੁਣ ਇਹਨੂੰ ਕੱਟ ਕਰਦੇ ਆ ਸ਼ਾਹਕੋਟ ਕਣੀ ਸਿੱਧੀ, ਚੱਲਦੇ ਆ ਬਾਈ ਪਿੰਡ ਨੂੰ ਹੁਣ ਆਪਣੇ ਹਨਾ। ਇੱਥੇ ਤਾਂ ਹੁਣ ਲੱਗ ਗਿਆ ਜਿਹੜਾ ਲੱਗਣਾ ਤਾਂ। ਚਲੋ ਚਾਰ ਪੰਜ ਦਿਨ ਵੀ ਉਰੇ ਵਧੀਆ ਲੱਗ ਗਏ, ਮਹਾਰਾਜ ਦੀ ਕਿਰਪਾ ਹੈ ਜਿਹਨੂੰ ਕਹਿ ਦਈਏ ਹਨਾ। ਬਾਕੀ ਬੜੀ ਸੋਹਣੀ ਚੱਲੀ ਆ ਰਾਣੀ। ਆ ਖੜਿਆ ਟਰਾਲੇ ਤਿੰਨੇ ਮਸ਼ੀਨਾਂ ਦੇ, ਬਸ ਇੱਕ ਗਈ ਅੱਜ ਨਿੰਮੇ ਬਾਈ ਦੀ, ਉਹ ਵੀ ਆਪ ਦੇ ਹੀ ਰਾਤ ਸੱਤ ਅੱਠ ਕਿੱਲੇ ਕਿਤੇ ਰਹਿ ਗਏ ਤੇ ਇਹਦੇ ਵੱਢ ਕੇ ਉਹ ਵੀ ਹੁਣ ਆ ਜਾਊਗੀ ਬਸ। ਇੱਧਰ ਆਪਣੇ ਕੋਲ ਆਇਆ ਹੈ ਬਾਈ ਅਮਰਦੀਪ ਕਰਤਾਰ ਚੋਂ। ਇਹ ਲਾ ਉਰੀ ਬਾਈ ਫੀਲਡ 'ਚ ਤਾਂ ਇਹਨੂੰ ਵੀ ਸੱਦਿਆ, ਮੈਂ ਕਿਹਾ ਵੀ ਆ ਜੀ ਯਾਰ ਹਨਾ। ਕੱਲ ਅਸੀਂ ਕ੍ਰੋਸ ਤਾਂ ਪਾ ਲਿਆ ਤਾਂ ਜਿਹੜੇ ਆਪਣੇ ਉਹਦੇ ਵਾਲਾ ਗੇਅਰ ਵਾਲਾ ਤਾਂ ਕ੍ਰੋਸ ਪਾ ਲਿਆ ਤਾਂ ਕ੍ਰੋਸ ਪਾਉਣ ਤੋਂ ਬਾਅਦ ਜਿਹੜਾ ਆਪਣਾ ਸਿਸਟਮ ਦਾ ਹਨਾ ਵੀ ਫਿਰ ਵੀ ਥੋੜ੍ਹਾ ਜਿਹਾ ਫਰਕ ਰਹਿ ਗਿਆ ਤਾਂ ਗੇਅਰ ਕਦੇ ਟੰਬ ਵੱਟ ਵੁੱਟ ਟੱਪਦੀ ਫੇਰ ਨਿਕਲ ਜਾਂਦਾ ਤਾ। ਫਿਰ ਦੇਖਿਆ ਤਾਂ ਅੱਜ ਖੋਲ ਕੇ ਤਾਂ ਜਿਹੜੀ ਕੰਪਾਸ ਆ ਨਾ ਥੋੜ੍ਹੀ ਤਿਲਣੇ ਕਰਕੇ ਜਿਹੜਾ ਗਰਾਰੀ ਦਾ ਚੜਾਓ ਆ ਇਹਦਾ ਬਾਈ। ਹੋਰ ਇੱਕ ਡੀਲੈਕਸ ਦਾ ਗੇਅਰ ਆ ਜਿਹੜਾ ਹਨਾ, ਆਪਾਂ ਦੂਈਆਂ ਨੇ ਤਾਂ ਫੌਰਨ ਗਰਾਰੀ ਨੂੰ ਪੈਂਦੀ ਆ, ਉਹ ਗਰਾਰੀ ਇੱਧਰ ਉੱਧਰ ਹੁੰਦੀ ਆ। ਇਹਦੇ ਵਿੱਚ ਤਾਂ ਨਾ ਇੱਕ ਮੈਂ ਤੁਹਾਨੂੰ ਦਿਖਾਊਂਗਾ, ਗੇਅਰ ਖੋਲਾਂਗੇ ਇਹਨੂੰ ਅੰਦਰ ਦੇ, ਇਹ ਥੋੜ੍ਹੀ ਜਿਹੀ ਕਰਾਂਗੇ ਟੈਸਟਿੰਗ। ਇਹਦੇ ਵਿੱਚ ਜਿਵੇਂ ਗਰਾਰੀ ਹੈ, ਜਿਹੜੇ ਗੇ ਦੂਏ ਤੀਏ ਦੀ ਗਰਾਰੀ ਹੈ ਨਾ, ਉਹਦੇ ਵਿੱਚ ਕਾਊਂਟਰ ਤੇ ਚੱਲ ਕੇ ਵਿੱਚ ਪੈਂਦਾ ਦੰਦਾ। ਪਤਾ ਨਹੀਂ ਕਿਹੜੇ ਹਿਸਾਬ ਦਾ ਗੇਅਰ ਇਹ ਤਿਆਰ ਹੋਇਆ ਡੀਲੈਕਸ ਦਾ। ਹਜੇ ਆਪਾਂ ਨੇ ਤਾਂ ਖੋਲ੍ਹਿਆ ਹੀ ਅੱਜ, ਨਹੀਂ ਪਹਿਲਾਂ ਤੁਹਾਨੂੰ ਪਤਾ ਹੀ ਆ ਨਾ, ਆਪਾਂ ਆਪਣੇ ਕੋਲ ਮਸ਼ੀਨ ਹੈ ਹੀ ਨਹੀਂ ਤੀ, ਨਾ ਤਾਂ ਕਦੇ ਆਪਾਂ ਚਲਾਈ ਹੋ ਇਹਦੇ ਵਾਲੀ। ਬਾਕੀ ਅੱਜ ਖੋਲ੍ਹੇ ਤੇ ਇਹਦਾ ਅੰਦਰਲਾ ਪਹਿਲੀ ਟ੍ਰੇਲਰ ਦੇਖਿਆ ਹਜੇ, ਹੁਣ ਗਾਹਾਂ ਤੁਹਾਨੂੰ ਫਿਲਮ ਵੀ ਦਿਖਾਵਾਂਗੇ ਨਾ, ਨਾਲੇ ਇਹਨੂੰ ਫਿਟਿੰਗ ਜਿਹੜੇ ਆਪਣੇ ਵੀਰਾਂ ਨੂੰ ਦਿੱਕਤ ਦਿੱਕਤ ਆਉਂਦੀ ਆ। ਹਾਂ, ਤੇਲ ਮਾਰਦੇ ਉਹਨੂੰ। ਹਾਂ ਹਾਂ, ਜਿਹੜੇ ਮੇਰੇ ਵੀਰਾਂ ਨੂੰ ਨਾ ਡੀਲੈਕਸ ਗੇਅਰ ਦੀ ਦਿੱਕਤ ਆਉਂਦੀ ਆ ਜਾਂ ਕੋਈ ਹੋਰ ਗੱਲਬਾਤ ਆ ਹਨਾ, ਤਾਂ ਉਹਦੀ ਆਪਾਂ ਇੱਕ ਵੀਡੀਓ ਪੂਰੀ ਗੇਅਰ ਦੀ ਹੈ ਨਾ ਪ੍ਰੋਪਰ ਨਿਕਲਦੇ ਦੀ ਨਿਕਲਦੇ ਦੀ ਨਿਸ਼ਾਨੀ ਸਾਰਾ A to Z video ਦੇ ਵਿੱਚ ਦਿਖਾਊਂਗਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਹੁਣ ਇੱਥੇ ਤੋਂ ਮਸ਼ੀਨ ਕਰੀਏ ਰਵਾਨਾ। ਮੁਕਤਸਰ, ਜਲਾਲਾਬਾਦ ਸਾਰੇ ਏਰੀਏ ਦੇ ਸੱਜਣ ਮਿੱਤਰਾਂ ਦਾ, ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ।